rahul gandhi ਸਾਹਿਬ ਬਾਰੇ ਗੱਲ ਕਰ ਰਹੇ ਸੀਗੇ, ਉਹਨਾਂ ਨੂੰ ਕੋਈ ਨਾ ਕੋਈ ਵਿਪਤਾ ਜੀ ਪੈਂਦੀ ਰਹਿੰਦੀ ਹੈ, ਹੁਣ ਨਾਗਰਿਕਤਾ ਵਾਲੀ ਪਈ ਹੋਈ ਆ।
ਨਹੀਂ, ਸਿਆਸਤ ਹੈ ਹੀ ਬਿਪਤਾ ਦਾ ਨਾਂ ਆ। ਉਹਦਾ ਐਸ਼ ਇਸ਼ਰਤ ਲਈ ਠੀਕ ਹੈ ਸਭ ਕੁਝ, ਪਰ ਦਿਮਾਗੀ ਸਕੂਨ ਜੇ ਤੁਸੀਂ ਆਖੋ ਜ਼ਹਿਨੀਅਤ ਪੱਖੋਂ ਕਿ ਬਈ ਸਕੂਨ ਲੈ ਲਈਏ, ਸਕੂਨ ਨਹੀਂ ਹੁੰਦਾ ਇਸ ਰਾਜਨੀਤੀ 'ਚ। ਬਾਕੀ rahul gandhi ਹੁਣ ਨਾ ਉਹ ਜਿਵੇਂ ਸਾਡੇ ਟਾਈਮ 'ਚ ਸਕੂਲਾਂ 'ਚ ਵੀ ਜਿਹੜੇ ਬਹੁਤੇ ਹੀ ਮੇਰੇ ਵਰਗੇ ਹੁੰਦੇ ਸੀਗੇ ਨਾ, ਤੇ ਉਹ ਗੇਟ ਵੜਦੇ ਹੀ ਉਹਨਾਂ ਨੂੰ ਪਤਾ ਹੁੰਦਾ ਸੀ ਵੀ ਤਿੰਨ ਚਾਰ ਪੀਰੀਅਡਾਂ 'ਚ ਪੁੜੇ ਸੇਕ ਕੇ ਹੀ ਜਾਣੇ ਆ। ਉਹ ਤਿਆਰ ਹੀ ਰਹਿੰਦੇ ਹੁੰਦੇ ਸੀਗੇ ਕਿ ਕੋਈ ਗੱਲ ਨਹੀਂ ਹੈ, ਫਿਰ ਨਹੀਂ ਨਹੀਂ ਲੋੜ ਹੀ ਨਹੀਂ, ਕੰਮ ਕੀ ਕਰਨਾ ਫਿਰ, ਪਤਾ ਹੀ ਹੁੰਦਾ ਸੀ ਵੀ ਸਵੇਰੇ ਵੱਜਣੀਆਂ ਹੀ ਵੱਜਣੀਆਂ ਨੇ।
ਅੱਛਾ, ਰਾਤ ਨੂੰ ਪਤਾ ਲੱਗ ਜਾਂਦਾ ਸੀ ਸਵੇਰ ਦਾ ਕੰਮ ਨਹੀਂ ਕਰਿਆ ਤੇ ਤਿਆਰੀਆਂ ਨੇ। ਜੀ।
ਤਾਂ ਗੱਲ ਇਹ ਆ ਕਿ ਇਸੇ ਤਰ੍ਹਾਂ rahul gandhi ਨੂੰ ਪਤਾ ਕਿ ਮੈਨੂੰ ਹਰੇਕ ਮੱਸਿਆ ਕੋਈ ਨਾ ਕੋਈ ਬਿਪਤਾ ਪੈਣੀ ਪੈਣੀ ਆ।
ਜੀ।
ਪਰ ਇਹ ਨਵਾਂ ਨਹੀਂ ਹੈ ਮਾਮਲਾ। ਇਹ ਜਿਹੜਾ ਸੁਬਰਾਮਨੀ ਸਵਾਮੀ ਹੈ ਨਾ, ਸੁਬਰਾਮਨੀ ਸਵਾਮੀ ਹੁਣ ਤੇ ਬੁੱਢਾ ਹੋ ਗਿਆ।
ਜੀ।
ਵੈਸੇ ਉਹਦੀ ਵੀ ਆਪਣੀ ਇੱਕ ਰਾਜਨੀਤਿਕ ਹਿਸਟਰੀ ਆ, ਕਿਤੇ ਫਿਰ ਸੁਣਾ ਦੂੰਗਾ, ਹੁਣ ਸਮਾਂ ਥੋੜਾ, ਖਬਰਾਂ ਕਰਨੀਆਂ ਨੇ।
ਜੀ।
ਤਾਂ ਗੱਲ ਇਹ ਆ ਕਿ ਉਹ ਭਾਈ ਹੁਣ ਫੇਰ ਗਿਆ ਚਲਾ ਹਾਈ ਕੋਰਟ ਦੇ ਵਿੱਚ।
ਜੀ।
ਉਹ ਕਹਿੰਦਾ ਕਿ ਇਹਦੀ ਨਾਗਰਿਕਤਾ ਦਾ ਭਾਈ ਕਰੋ ਫੈਸਲਾ, ਗ੍ਰਹਿ ਮੰਤਰਾਲੇ ਨੂੰ ਕਹੋ, ਕਿਉਂਕਿ ਉਹ ਕਹਿੰਦੇ ਕਿ ਆਰਟੀਆਈ ਲਾਈ ਸੀਗੀ।
ਜੀ।
ਆਰਟੀਆਈ ਰਾਹੀਂ ਜਦੋਂ ਇਹਦੀ ਨਾਗਰਿਕਤਾ ਬਾਰੇ ਜਾਣਨਾ ਚਾਹਿਆ ਤਾਂ ਸੱਜਣ ਜੀ ਸਾਨੂੰ ਤੇ ਕੋਈ ਉਹਨਾਂ ਨੇ ਜਾਣਕਾਰੀ ਨਹੀਂ ਦਿੱਤੀ, ਤੁਸੀਂ ਕਰੋ। ਅੱਛਾ, ਇਹ ਮਾਮਲਾ ਗਿਆ ਸੀ ਰੰਜਨ ਗਗੋਈ ਦੇ ਕੋਲ ਜਦੋਂ ਸੁਪਰੀਮ ਕੋਰਟ 'ਚ ਹੁੰਦੇ ਸਨ।
ਜੀ। ਜੀ ਜੀ।
ਸੁਪਰੀਮ ਕੋਰਟ 'ਚ ਇਹ ਜਦੋਂ ਮਾਮਲਾ ਗਿਆ ਸੀਗਾ ਤਾਂ ਹਵਾਲਾ ਦਿੱਤਾ ਗਿਆ ਸੀਗਾ ਕਿ 2006 ਦੇ ਵਿੱਚ ਬਰਤਾਨੀਆ 'ਚ ਇੱਕ ਡਾਕੂਮੈਂਟ ਜਿਹੜਾ ਹੈ ਉਹ ਲਾਇਆ ਜਾਂਦਾ rahul gandhi ਵੱਲੋਂ, ਸ਼ਾਇਦ ਜਿੱਦਾਂ ਕਹਿ ਲਓ ਕੋਈ ਟੈਕਸ ਅਦਾਇਗੀ ਜਾਂ ਕੁਝ ਵੀ ਸਮਥਿੰਗ ਇਸ ਤਰ੍ਹਾਂ ਦਾ, ਕਿ ਉਹ ਜਿਹੜਾ ਕਾਗਜ਼ ਲਾਇਆ ਗਿਆ ਉਹਦੇ ਵਿੱਚ rahul gandhi ਦੀ ਨਾਗਰਿਕਤਾ ਜਿਹੜੀ ਆ ਉਹ ਦਰਸਾਈ ਗਈ ਆ ਬ੍ਰਿਟਿਸ਼।
ਜੀ। ਜੀ। ਬ੍ਰਿਟਿਸ਼ ਵਾਲੀ।
ਠੀਕ ਹੈ ਸਰ।
ਜੀ।
ਤਾਂ ਉਹ ਕਹਿੰਦੇ ਕਿ ਇਹਦੇ ਤੇ ਹੁਣ ਪੂਰੀ ਰੌਸ਼ਨੀ ਪਾ ਕੇ ਤੱਥਾਂ ਦੇ ਹਵਾਲੇ ਨਾਲ ਤੈਅ ਕੀਤਾ ਜਾਵੇ ਕਿ ਕੀ ਡੁਅਲ ਸਿਟੀਜ਼ਨ ਹੈ ਜਾਂ ਬ੍ਰਿਟਿਸ਼ ਨਾਗਰਿਕਤਾ ਜਿਹੜੀ ਹੈ ਉਹ ਲੈ ਰੱਖੀ ਹੈ।
ਜੀ।
ਪਰ ਕਮਾਲ ਦੀ ਗੱਲ ਹੈ, ਜੇ ਕੋਈ ਬੰਦਾ ਬ੍ਰਿਟਿਸ਼ ਨਾਗਰਿਕਤਾ ਹਾਸਲ ਕਰਕੇ ਬੈਠਾ ਹੈ ਤਾਂ ਉਹ ਚੋਣ ਕਿਵੇਂ ਲੜ ਸਕਦਾ?
ਜੀ। ਹਾਂ, ਇਹ ਸਵਾਲ ਉੱਠਦਾ ਬਿਲਕੁਲ।
ਕਿਉਂਕਿ ਚੋਣਾਂ ਵੇਲੇ ਤਾਂ ਵੈਰੀਫਿਕੇਸ਼ਨ ਬਹੁਤ ਬਰੀਕੀ ਨਾਲ ਕੀਤੀ ਜਾਂਦੀ।
ਜੀ।
ਇਹਦਾ ਮਤਲਬ ਕਿ ਡੁਅਲ ਸਿਟੀਜ਼ਨ ਦਾ ਹੀ ਮਸਲਾ ਬਣਦਾ ਹੈ, ਜਿੰਨਾ ਕੁ ਆਪਾਂ ਸਮਝ ਰਹੇ ਹਾਂ ਮੋਟੇ ਤੌਰ ਤੇ, ਕਿਉਂਕਿ ਇੰਡੀਆ 'ਚ ਤੁਸੀਂ ਡੁਅਲ ਸਿਟੀਜ਼ਨ ਨਹੀਂ ਰੱਖ ਸਕਦੇ।
ਜੀ। ਨਹੀਂ ਰੱਖ ਸਕਦੇ, ਬਿਲਕੁਲ।
ਆ ਪਿਛਲੇ ਸਮੇਂ ਦੇ ਦੌਰਾਨ ਹੀ ਇੱਕ ਸ਼ਾਇਦ ਐਮਐਲਏ ਸੀਗਾ, ਉਹਦੀ ਇਸੇ ਤਰ੍ਹਾਂ ਮੈਂਬਰਸ਼ਿਪ ਜਾਂਦੀ ਲੱਗੀ ਸੀਗੀ ਡੁਅਲ ਸਿਟੀਜ਼ਨ ਦੇ ਚੱਕਰ 'ਚ।
ਜੀ।
ਤਾਂ ਦੋਹਰੀ ਨਾਗਰਿਕਤਾ ਤੁਸੀਂ ਆਪਣੇ ਪੰਜਾਬ 'ਚ ਵੀ ਵੇਖਿਆ ਹੋਣਾ, ਬਹੁਤ ਸਾਰੇ ਐਨਆਰਆਈ ਆਉਂਦੇ, ਇਨਫੈਕਟ ਜਿਹੜੇ ਉਹ ਹੈਗੇ ਨਾ ਟਾਂਡਾ ਵਾਲੀ ਸਾਈਡ ਵਾਲੇ, ਉਹ ਵੀ ਸ਼ਾਇਦ ਮਤਲਬ ਕਿ ਬਾਹਰ ਰਹਿ ਕੇ ਆਏ, ਆਪਣੇ ਕਈ NRI ਆ ਕੇ ਇਲੈਕਸ਼ਨ ਲੜਦੇ ਆ ਪਰ ਉਹ ਸਿਟੀਜ਼ਨ ਉਧਰ ਦੀ ਨਹੀਂ ਹਾਸਲ ਕਰਦੇ, ਜਾਂ ਕਹਿ ਲਓ ਕਿ ਛੱਡ ਕੇ, ਕਿਉਂਕਿ ਜਦੋਂ ਤੁਸੀਂ ਉਹ ਸਿਟੀਜ਼ਨ ਲੈਣੀ, ਉਧਰ ਦੀ ਨਾਗਰਿਕਤਾ ਲੈਣੀ, ਇੰਡੀਆ ਵਾਲੀ ਛੱਡਣੀ ਪਊਗੀ।
ਜੀ। ਹੂੰ। ਜੀ।
ਤੇ ਤੁਹਾਨੂੰ ਇੱਕ ਚੀਜ਼ ਮੈਂ ਇੰਟਰਸਟਿੰਗ ਦੱਸ ਦੇਵਾਂ ਕਿ ਇੰਡੀਆ ਦੀ ਇੱਕ ਵਾਰੀ ਨਾਗਰਿਕਤਾ ਛੱਡ ਕੇ ਦੁਬਾਰਾ ਅਕਸ਼ੇ ਕੁਮਾਰ ਤਾਂ ਹਾਸਲ ਕਰ ਸਕਦਾ।
ਹੂੰ। ਹੂੰ।
ਉਹ ਆ ਬੰਦਾ ਉਹ ਜਿਹੜਾ ਮੋਦੀ ਨੂੰ ਪੁੱਛਦਾ ਕਿ ਚਾਚਾ ਅੰਬ ਕਿਵੇਂ ਖਾਂਦੇ ਹੋ, ਉਹਨੂੰ ਤਾਂ ਨਾਗਰਿਕਤਾ ਮਿਲ।
ਹੂੰ।
ਆਮ ਬੰਦੇ ਵਾਸਤੇ ਨਾਗਰਿਕਤਾ, ਮੇਰਾ ਦੋਸਤ ਹੈ, ਭਰਾ ਮੇਰਾ ਛੋਟਾ ਕਹਿ ਲਓ, ਉਹਨੇ ਛੱਡੀ ਆ ਤੇ ਗਾਂਹ ਕਿਸੇ ਮੁਲਕ ਦੀ ਲੈ ਲਈ ਨਾਗਰਿਕਤਾ।
ਜੀ। ਹੂੰ। ਜੀ।
ਹੁਣ ਇੰਨਾ ਉਹ ਫਸ ਰਿਹਾ ਹੈ ਨਾ ਇਸ ਮਾਮਲੇ 'ਚ, ਜਦ ਕਿ ਬਿਲਕੁਲ ਦੁਬਾਰਾ ਨਾਗਰਿਕਤਾ ਹਾਸਲ ਕਰਨੀ ਇੰਡੀਆ 'ਚ ਬੜਾ ਬੜਾ ਇਹ ਕਹਿ ਲਓ ਕਿ ਚੰਦਰਾ ਸਿਸਟਮ ਬਣ ਜਾਂਦਾ ਹੈ।
ਵਾਪਸ ਨਹੀਂ ਮਿਲ ਰਹੀ ਹੁਣ। ਜੀ। ਹੂੰ।
ਸੋ ਇਸ ਕਰਕੇ ਇਹ ਡੁਅਲ ਸਿਟੀਜ਼ਨ ਦਾ ਮਾਮਲਾ ਲੱਗਦਾ ਹੈ।
ਜੀ।
ਇਹ ਦੁਬਾਰਾ ਗਏ ਚਲੇ ਨੇ ਹਾਈ ਕੋਰਟ 'ਚ। ਹੁਣ ਹਾਈ ਕੋਰਟ ਇਸ ਪਟੀਸ਼ਨ ਨੂੰ ਸਵੀਕਾਰ ਕਰਦਾ ਹੈ ਕਿ ਨਹੀਂ, ਫੇਰ ਪਤਾ ਲੱਗੂਗਾ ਕਿ ਅੱਗੇ ਕੀ ਬਣੂ ਕੀ ਨਹੀਂ।
ਹੂੰ। ਜੀ।
ਪਰ ਇੱਕ ਵਾਰੀ ਫੇਰ ਕਹਿ ਲਓ ਕਿ ਸੁਬਰਾਮਨੀਅਮ ਸਵਾਮੀ ਜਿਹੜਾ ਕਿ ਇੱਕ ਤਰ੍ਹਾਂ ਨਾਲ ਪੂਰਾ ਜਿੱਦਾਂ ਕਹ ਲਈਏ ਨਾ ਕਿਸੇ ਕੁੰਡਲੀ ਦੇ ਵਿੱਚ, ਜਿਵੇਂ ਕਹਿੰਦੇ ਕਿ ਰਾਹੂ ਬਈ ਕੁੰਡਲੀ ਮਾਰ ਕੇ ਬੈਠਾ ਹੈ, ਰਾਹੂ ਕੇਤੂ ਕੁਛ ਇਸ ਤਰ੍ਹਾਂ ਕਹਿੰਦੇ ਆ ਨਾ, ਤਾਂ ਸੁਬਰਾਮਨੀਅਮ ਸਵਾਮੀ ਨਾ ਤੇ ਮੋਦੀ ਨੂੰ ਛੱਡਦਾ, ਉਹ ਕਹਿੰਦਾ, ਉਹ ਸ਼ਰੇਆਮ ਹੀ ਕਹੀ ਜਾਂਦਾ, ਕਹਿੰਦਾ ਕਿ ਇਹ ਅਡਾਨੀ ਦੀ, ਉਹ ਅਡਾਨੀ ਨੂੰ ਹੋਰ ਹੀ ਬੋਲਦਾ ਹੁੰਦਾ ਬੜੇ ਪਿਆਰ ਦੇ ਨਾਲ।
ਹੂੰ। ਬਿਲਕੁਲ ਬਿਲਕੁਲ ਜੀ। ਹੂੰ।
ਇਹ ਉਹ ਵੈਸੇ ਕਹਿ ਦਿੰਦਾ ਮੇਰੀ ਵਾਈਫ ਵੀ ਗੁਜਰਾਤਨ ਆ, ਤੇ ਉਹ ਕਹਿੰਦਾ ਗੁਜਰਾਤੀਆਂ ਦੇ ਹੱਥ ਦੀ ਕਠਪੁਤਲੀ ਆ।
ਹੂੰ। ਜੀ।
ਯਾਨੀ ਉਹ ਨਾ ਤੇ ਬਖਸ਼ਦਾ ਹੈ ਕਿ ਬਈ ਆ ਜਿਹੜੇ ਗੁਜਰਾਤੀ, ਗੁਜਰਾਤ ਲੌਬੀ ਇਹਨਾਂ ਨੂੰ, ਤੇ ਨਾ ਹੀ ਰਾਹੁਲ ਗਾਂਧੀ ਦਾ ਖਹਿੜਾ ਛੱਡਦਾ।
ਜੀ। ਹੂੰ।
ਕਹਿੰਦਾ ਕਿ ਰਾਹੁਲ ਗਾਂਧੀ ਤਾਂ ਬਈ ਇਹ ਰਾਹੁਲ ਗਾਂਧੀ ਬਚਾਇਆ ਕਿਉਂ ਜਾ ਰਿਹਾ, ਨਰਿੰਦਰ ਮੋਦੀ ਬਚਾ ਰਿਹਾ ਹੈ।
ਹੂੰ। ਹੂੰ।
ਇਹ ਸੁਬਰਾਮਨੀਅਮ ਸਵਾਮੀ ਸ਼ਰੇਆਮ ਕਹਿੰਦਾ ਆ ਕਿ ਬਾਈ ਇਹਨੂੰ ਬਚਾਇਆ ਜਾ ਰਿਹਾ ਰਾਹੁਲ ਗਾਂਧੀ ਨੂੰ, ਇਹਨਾਂ ਦਾ ਸਮਝੌਤਾ ਹੋਇਆ।
ਜੀ। ਹੂੰ।
ਤਾਂ ਐਸੇ ਵੀ ਕਥਿਤ ਤੌਰ ਤੇ ਇਲਜ਼ਾਮਾਤ ਜਿਹੜੇ ਆ ਉਹ ਲੱਗਦੇ ਆ। ਤਾਂ ਹੁਣ ਇੰਟਰਸਟਿੰਗ ਬਣ ਜਾਏਗੀ ਕਹਾਣੀ ਜੇ ਇਹ ਪਟੀਸ਼ਨ ਦੁਬਾਰਾ ਤੋਂ ਪ੍ਰਵਾਨ ਹੋ ਜਾਂਦੀ ਹੈ।
ਜੀ।
ਜੀ ਜੀ।
ਜੀ, ਕੁਲਦੀਪ ਜੀ ਕਹਿ ਰਹੇ ਨੇ ਕਿ ਰਾਹੁਲ ਗਾਂਧੀ ਨੂੰ ਸਿਰਫ ਪਰੇਸ਼ਾਨ ਕਰ ਰਹੇ ਨੇ। ਸਤਨਾਮ ਪਾਲੀਆ ਜੀ ਕਹਿ ਰਹੇ ਨੇ ਕੱਲ ਕੋਈ ਸੀਟ ਵਾਲਾ ਮਸਲਾ ਵੀ ਹੈ, ਰਾਹੁਲ ਗਾਂਧੀ ਨੂੰ ਅੱਗੇ ਪਿੱਛੇ ਸੀਟ, ਕਹਿੰਦੇ ਪਹਿਲੀ ਸਫ਼ 'ਚ ਪਿੱਛੋਂ ਤਾਂ ਲੋਕ ਉੱਠ ਕੇ ਆਉਂਦੇ ਆ, ਅੱਗੋਂ ਉੱਠ ਕੇ ਪਿੱਛੇ ਬਿਠਾਤਾ ਉਹਨਾਂ ਨੇ।
ਨਹੀਂ, ਉਹ ਗਲਤ ਹੈ ਮੇਰੇ ਖਿਆਲ ਦੇ ਨਾਲ।
ਜੀ।
ਦੇਖੋ ਗੱਲ ਇਹ ਆ ਕਿ ਰਾਹੁਲ ਗਾਂਧੀ ਨੂੰ ਜਿਸ ਤਰ੍ਹਾਂ ਉੱਥੇ ਬਿਠਾਇਆ ਗਿਆ ਪਿੱਛੇ, ਰਾਹੁਲ ਗਾਂਧੀ ਤਾਂ ਕੀ ਗਿਆ, ਤਾਂ ਤੁਹਾਡੀ ਘਿਰਣਾ ਜਿਹੜੀ ਕਿਸੇ ਨੇਤਾ ਪ੍ਰਤੀ ਉਹ ਸਾਫ਼ ਹੋ ਜਾਂਦੀ ਹੈ।
ਜੀ। ਹੂੰ।
ਇਹ ਕਹਿੰਦੇ ਆ ਜੀ ਕਿ ਉੱਥੇ ਜਿਹੜੇ ਮੈਡਲਿਸਟ ਸਨ ਸਾਡੇ ਮਾਣ ਨੇ, ਜਿਹੜੇ ਸਾਡੇ ਹਾਕੀ ਵਾਲੇ ਜਾਂ ਜਿਹੜੇ ਸਾਡੇ ਹੋਰ ਐਥਲੀਟ ਨੇ, ਕਿ ਉਹਨਾਂ ਨੂੰ ਬਿਠਾਉਣਾ ਸੀਗਾ।
ਜੀ।
ਪਰ ਗੱਲ ਇਹ ਆ ਕਿ ਜੇ ਤੁਸੀਂ ਆਪਣੇ ਮੰਤਰੀਆਂ ਨੂੰ ਪਹਿਲੀ ਰੋ 'ਚ ਬਿਠਾ ਸਕਦੇ ਹੋ, ਤਾਂ rahul gandhi ਕੋਲ ਵੀ ਕੈਬਨਿਟ ਮੰਤਰੀ ਦਾ ਦਰਜਾ ਹੈ।
ਜੀ।
ਜਾਂ ਤਾਂ ਤੁਸੀਂ ਆਪਣੇ ਮੰਤਰੀ ਵੀ ਪਿੱਛੇ ਬਿਠਾ ਦਿੰਦੇ, ਜਾਂ rahul gandhi ਵਾਸਤੇ ਇੱਕ ਕੁਰਸੀ ਲੱਗ ਜਾਂਦੀ ਤੇ ਕੀ ਆਖਰ ਆਉਣੀ ਸੀ।
ਜੀ ਜੀ।
ਪਰ ਮੈਂ ਜਿਵੇਂ ਕਿਹਾ ਕਿ rahul gandhi ਦਾ ਕੁਝ ਨਹੀਂ ਜਾਂਦਾ, ਇਹੋ ਜਿਹੇ ਚੱਕਰਾਂ 'ਚ rahul gandhi ਦਾ ਕੀ ਗਿਆ?
ਬਿਲਕੁਲ।
ਤਾਂ ਤੁਸੀਂ ਐਕਸਪੋਜ਼ ਹੋ ਗਏ ਨਾ ਕਿ ਤੁਹਾਡੇ ਮਨ ਦੇ ਵਿੱਚ ਕਿਸੇ ਪ੍ਰਤੀ ਘਿਰਣਾ ਕਿੰਨੀ ਹੈ।
ਬਿਲਕੁਲ ਬਿਲਕੁਲ।
ਲੀਡਰ ਆਫ ਆਪੋਜੀਸ਼ਨ ਅਗਲਾ ਯਾਰ, ਉਹਨੂੰ ਇੱਜ਼ਤ ਦਿਓ।
ਜੀ। ਰੂਪਾ ਸਰਪੰਚ ਜੀ ਪੁੱਛ ਰਹੇ ਨੇ ਵਾਰ-ਵਾਰ ਕਿ 92 MLA ਕੀ ਕਰਦੇ ਨੇ, ਕਹਿੰਦੇ ਪੰਜਾਬ ਦੇ ਮੁੱਦੇ ਬਹੁਤ ਨੇ ਤੇ ਉਹਨਾਂ ਤੇ ਗੱਲਬਾਤ ਕਰਨ ਵਾਲੇ ਕਿੱਥੇ ਨੇ ਬਾਕੀ ਸਾਰੇ?
ਜੀ। ਉਹ ਆਪਦੀ ਆਪਦੀ ਜ਼ਿੰਦਗੀ 'ਚ ਮਸਤ ਨੇ ਸਰ।
ਬਲਵਿੰਦਰ ਜੀ। ਜੀ।
ਮੈਂ ਦੇਖਦਾ ਹੁੰਨਾ, ਅੱਜ ਹੀ ਮੈਂ ਇੱਕ ਦੇਖ ਰਿਹਾ ਸੀਗਾ, ਮੰਤਰੀ ਸਾਹਿਬ ਬਣ ਗਏ, ਹੁਣ ਤਾਂ MLA ਆ। ਤੇ ਚਲੋ ਕਹਿਣਾ ਤੇ ਨਹੀਂ ਚਾਹੀਦਾ, ਦਿਨ ਫਿਰਦੇ ਆ ਬਈ, ਮਾਲਕ ਹੀ ਦਿਨ ਲਿਆਉਣ ਵਾਲਾ ਹੁੰਦਾ। ਤੇ ਅੱਜ ਸਾਹਿਬ ਨੇ ਐ ਟੋਪੀ ਵੀ ਮੈਨੂੰ ਲੱਗਦਾ ਕਿ ਘੱਟੋ ਘੱਟ ਕੋਈ 5000 ਦੀ ਹੋਣੀ ਹੈ।
ਹੂੰ।
ਲੋੜ ਪੈਣ ਵੇਲੇ ਉਹ ਪੱਗ ਵੀ ਬੰਨ੍ਹ ਲੈਂਦਾ ਤੇ ਸ਼ਰਟ ਵੀ ਕੋਈ ਲਾ ਲਓ ਕਿ ਹਜ਼ਾਰਾਂ 'ਚ ਹੋਏਗੀ।
ਜੀ ਜੀ।
ਤੇ ਮੈਂ ਦੇਖ ਰਿਹਾ ਸੀਗਾ ਕਿ ਕਿਸੇ ਸਮੇਂ ਹੁੰਦਾ ਸੀ ਕਿ ਘਸਿਆ ਜਿਹਾ ਝੱਗਾ ਪਜਾਮਾ ਪਾ ਕੇ ਪਿੱਛੇ ਖਲੋਤਾ ਹੁੰਦਾ ਸੀਗਾ।
ਹੂੰ। ਜੀ।
ਸਮੇਂ ਦੀ ਗੱਲ ਹੈ, ਉਹ ਮਸਤ ਨੇ ਆਪਣੀ ਜ਼ਿੰਦਗੀ 'ਚ, ਉਹ ਨਜ਼ਾਰੇ ਲੈ ਰਹੇ ਨੇ ਸਰ। ਮੁੱਦਿਆਂ ਦੀ ਗੱਲ ਕਰਨ ਵਾਸਤੇ ਅਸੀਂ ਆ ਬੈਠੇ ਆ, ਅਸੀਂ ਭੌਂਕੀ ਜਾਈਏ, ਅਸੀਂ ਬੋਲੀ ਜਾਈਏ, ਠੀਕ ਹੈ ਨਾ, ਉਹ ਸਾਡਾ ਕੰਮ ਆ।
ਜ਼ਿੰਦਗੀ ਦੇ ਰੰਗ ਸੱਜਣਾ ਫੇਰ ਯਾਦ ਆਉਂਦੇ। ਹੂੰ।
ਜਾਂ ਆਪੋਜੀਸ਼ਨ 'ਚ ਜਿਹੜੇ ਆ ਜਾਂਦੇ ਸੱਤਾ ਭੋਗ ਕੇ, ਉਹ ਇਹ ਜਿਹੜੇ ਤੁਸੀਂ ਕਹਿ ਰਹੇ ਹੋ, ਵੇਖਿਓ ਤੇ ਸਹੀ, ਇਹਨਾਂ ਦੀਆਂ ਜਿੱਦਣ ਟਿਕਟਾਂ ਹੀ ਕੱਟਦੀਆਂ ਨਾ ਤੀਹਾਂ ਦੀਆਂ ਚੱਲ, ਇਹਨਾਂ ਇਹ ਗੱਲ ਮੇਰੀ ਨੋਟ ਡਾਊਨ ਕਰ ਲਓ, ਇਹ 30 40 ਤੇ ਉੱਡ ਗਏ, ਹੈਨਾ, ਚਿੜੀ ਉੱਡ, ਘੁੱਗੀ ਉੱਡ, ਕਾਂ ਉੱਡ, ਹਨਾ, ਇਹ ਤੇ ਉੱਡ ਗਏ 30 40।
ਜੀ। ਹੂੰ। ਜੀ। ਹਾਂਜੀ। ਹੂੰ। ਜੀ ਜੀ। ਹੂੰ। ਬਿਲਕੁਲ।
30 40 ਤੇ ਇਹਨਾਂ ਨੇ ਝਾੜ ਦੇਣੇ ਆ ਦਿੱਲੀ ਲੌਬੀ ਨੇ।
ਹੂੰ।
ਅੱਛਾ, ਇਹਨਾਂ ਨੇ ਉਦੋਂ ਹੀ ਮੁੱਦੇ ਚੁੱਕ ਲੈਣੇ।
ਜੀ, ਸਹੀ ਗੱਲ ਆ, ਉਧਰ ਹੀ ਮੁੱਦੇ ਚੁੱਕ ਲੈਣੇ ਆ, ਸਹੀ ਗੱਲ ਜੀ।
ਜਿਵੇਂ ਸਾਡਾ ਬੇਲੀ ਹੈ ਦੀਪਾ, ਸਾਡਾ ਗੁਆਂਢੀ ਵੀ ਆ, ਵੇਖਿਆ ਹੁਣ ਉਹਦੇ 'ਚ ਜਾਗਰਤੀ ਆ ਗਈ ਆ ਜਦੋਂ ਪਾਰਟੀ 'ਚ ਹਾਸ਼ੀਏ ਤੇ ਹੋਇਆ।
ਹੂੰ।
ਤਾਂ ਮਤਲਬ ਕਿ ਇਹੀ ਹੁੰਦਾ, ਪਾਰਟੀ ਉਹਨੇ ਛੱਡੀ, ਨਾਲ ਦੀ ਨਾਲ ਉਹਨੂੰ ਇੱਥੇ ਸੱਦ ਲਓ, ਤੁਹਾਨੂੰ ਸਾਰਾ ਕੁਝ ਦੱਸੇਗਾ।
ਜੀ। ਬਿਲਕੁਲ।
ਪਹਿਲਾਂ ਮੋਢੀਆਂ 'ਚੋਂ ਸੀਗਾ। ਤਾਂ ਇਹ ਤੁਸੀਂ ਦੇਖੋ ਉਦਣ ਮੁੱਦੇ ਚੱਕਣਗੇ ਜਿੱਦਣ ਇਹਨਾਂ ਦੀਆਂ ਟਿਕਟਾਂ ਕੱਟੀਆਂ ਗਈਆਂ, ਫਿਰ ਇਹ ਤੁਹਾਨੂੰ ਵਿਚਲੀਆਂ ਗੱਲਾਂ ਵੀ ਦੱਸਣਗੀਆਂ।
ਹੂੰ। ਜੀ। ਬਿਲਕੁਲ।
ਤੇ ਅੱਧਿਆਂ ਨੂੰ ਤੁਸੀਂ ਫਿਰ ਗੱਲ ਨਾਲ ਲਾ ਲੈਣਾ ਕਿ ਯਾਰ ਹਾਂ ਬਈ ਘੱਟੋ ਘੱਟ ਬੋਲੇ ਤੇ ਸਹੀ, ਜ਼ਮੀਰ ਤੇ ਜਾਗੀ ਹੈ ਨਾ।
ਸਹੀ ਗੱਲ, ਸਹੀ ਗੱਲ।
ਅਸੀਂ ਵੀ ਬੜੇ ਜ਼ਮੀਰ ਦੇ ਨਾ ਪਾਰਖੂ ਆ।
ਦਿਆਲੂ ਦਿਆਲੂ ਪੂਰੇ ਆ ਆਪਾਂ ਵੀ।
ਜੀ।
ਜੀ। ਬਲਵਿੰਦਰ ਜੀ ਅਪਡੇਟ ਦੇ ਰਹੇ ਨੇ, ਜੰਮੂ ਕਸ਼ਮੀਰ ਦੇ ਵਿੱਚ 18 ਸਤੰਬਰ, 25 ਸਤੰਬਰ ਤੇ 1 ਅਕਤੂਬਰ ਨੂੰ ਤਿੰਨ ਗੇੜਾਂ ਦੇ ਵਿੱਚ ਕਹਿੰਦੇ ਚੋਣਾਂ ਹੋਣੀਆਂ। ਸਿਰਫ ਦੋ ਸੂਬਿਆਂ ਦੀਆਂ ਚੋਣਾਂ ਦਾ ਐਲਾਨ ਕੀਤਾ, ਉਪ ਚੋਣਾਂ ਦਾ ਐਲਾਨ ਅਜੇ ਤੱਕ ਨਹੀਂ ਹੋਇਆ ਕਿਤੇ।
ਉਹ ਚੱਲ ਰਹੀ ਹੋਣੀ ਹੈ ਪ੍ਰੈਸ ਕਾਨਫਰੰਸ।
ਹਾਂ, ਚੱਲ ਰਹੀ ਹੋਣੀ ਅਜੇ ਤੱਕ।
ਉਹ ਅੱਜ ਕੱਲ ਕੀ ਆ ਕਿ ਜਿਹੜੇ ਚੋਣ ਕਮਿਸ਼ਨਰ ਨੇ ਨਾ, ਜਿਹੜੇ ਮੋਦੀ ਸਾਹਿਬ ਨੇ ਲਾਏ ਨੇ, ਉਹ ਵਿੱਚੇ ਹੀ ਹਵਾਲੇ ਦੇਣ ਲੱਗ ਜਾਂਦੇ ਇਤਿਹਾਸ ਦੇ, ਸ਼ਾਇਰੋ ਸ਼ਾਇਰੀ, ਇਦਾਂ ਲੱਗਦਾ ਜਿਵੇਂ ਕੋਈ ਤੁਹਾਡੇ ਵਰਗਿਆਂ ਨੇ ਕੋਈ ਮੁਸ਼ਾਇਰਾ ਕਰਵਾਇਆ ਹੋਵੇ।
ਜੀ। ਹੂੰ।
ਉਹ ਇਸ ਤਰ੍ਹਾਂ ਲੰਮੀ ਚੌੜੀ ਪ੍ਰੈਸ ਕਾਨਫਰੰਸ ਲੈ ਜਾਂਦੇ ਨੇ।
ਜੀ ਜੀ।
ਜਦੋਂ ਦੇਸ਼ ਦਾ ਇਲੈਕਸ਼ਨ ਐਲਾਨਿਆ, ਤੁਸੀਂ ਉਹ ਸਾਰੀ ਪ੍ਰੈਸ ਕਾਨਫਰੰਸ ਸੁਣ ਕੇ ਤੇ ਵੇਖੋ, ਜਿਹੜੇ ਮਜ਼ਬੂਤ ਸਵਾਲ ਹੁੰਦੇ ਨੇ, ਜਿਹੜੇ ਜ਼ਰੂਰੀ ਸਵਾਲ ਹੁੰਦੇ ਨੇ, ਉਹਨਾਂ ਨੂੰ ਰੋਲ ਦਿੱਤਾ ਜਾਂਦਾ ਤੇ ਬਸ ਰੋਲ ਕਚੋਲਾ ਜਿਹੜਾ ਜ਼ਿਆਦਾ ਚੱਲਦਾ ਜੀ ਅੱਜ ਕੱਲ੍ਹ।
ਹੂੰ। ਜੀ ਜੀ।
ਮਨਜੀਤ ਜੀ ਕਹਿ ਰਹੇ ਨੇ ਕਿ ਭਾਰਤ ਦੇ ਰਾਜਨੀਤਿਕ ਜਿਹੜੇ ਲੋਕ ਆ, ਉਹ ਆਮ ਜਨਤਾ ਦਾ ਧਿਆਨ ਅਸਲੀ ਮੁੱਦਿਆਂ ਵੱਲ ਜਾਣ ਹੀ ਨਹੀਂ ਦਿੰਦੇ। ਸਹੀ ਗੱਲ ਹੈ ਤੁਹਾਡੇ ਵਾਲੀ, ਉਹ ਓਨਾ ਚਿਰ ਮੁੱਦੇ ਉੱਠਦੇ ਹੀ ਨਹੀਂ ਜਿੰਨੀ ਦੇਰ ਤੱਕ ਇਹਨਾਂ ਨੂੰ ਆਪ ਨੂੰ ਮੁੱਦੇ ਜ਼ਰੂਰੀ ਨਹੀਂ ਲੱਗਦੇ ਨਾ।
ਨਹੀਂ, ਮੁੱਦੇ ਤਾਂ ਸਭ ਗੱਲ ਇਹ ਆ ਕਿ ਮੁੱਦੇ ਹਰੇਕ ਸੁਸਾਇਟੀ 'ਚ ਕਾਇਮ ਹੀ ਰਹਿੰਦੇ ਆ, ਮੁੱਦੇ ਖਤਮ ਨਹੀਂ ਹੁੰਦੇ।
ਜੀ।
ਕਿਹੜੇ ਮੁਲਕ 'ਚ ਮੁੱਦਾ ਖਤਮ ਹੈ, ਮੈਨੂੰ ਦੱਸੋ? ਕੋਈ ਮੁੱਦਾਹੀਣ ਕੋਈ ਮੁਲਕ ਇੱਕ ਮੈਨੂੰ ਕੱਢ ਕੇ ਦਿਖਾ ਦਿਓ। ਕਿ ਯੂਐਸ ਦਾ ਇਲੈਕਸ਼ਨ ਮੁੱਦੇ ਤੋਂ ਬਗੈਰ ਹੀ ਹੋ ਰਿਹਾ ਕਿ ਉੱਥੇ ਸਭ ਕੁਝ ਨਿਬੜ ਗਿਆ?
ਹੂੰ ਹੂੰ
ਉੱਥੇ ਬਹੁਤ ਸਾਰੇ ਮੁੱਦੇ ਆ। ਤਾਂ ਗੱਲ ਇਹ ਆ ਕਿ ਹਰੇਕ ਸੁਸਾਇਟੀ 'ਚ ਮੁੱਦੇ ਰਹਿੰਦੇ ਆ। ਗੱਲ ਇਹ ਆ ਕਿ ਉਹਨਾਂ ਦੇ ਹੱਲ ਕਰਨ ਵਾਸਤੇ ਜਿਹੜੇ ਅਸੀਂ ਚੁਣੇ ਆ, ਕੀ ਉਹ ਹੱਲ ਕਰਨ ਦੇ ਕਾਬਿਲ ਹਨ?
ਜੀ ਜੀ
ਇਹ ਸਵਾਲ ਤੁਸੀਂ ਆਪਣੇ ਆਪ ਤੋਂ ਪੁੱਛ ਲਓ ਨਾ ਕਿ ਜਿਹੜੀ ਲੀਡਰਸ਼ਿਪ ਅਸੀਂ ਚੁਣਦੇ ਆ, ਕੀ ਉਹ ਕਾਬਿਲ ਹੈ? ਕਿਉਂਕਿ ਮੁੱਦਾ ਚੁੱਕਣ ਦੇ ਨਾਲ ਨਹੀਂ ਨਿਬੜਦਾ ਹੁੰਦਾ। ਮੁੱਦਾ ਚੁੱਕਣ ਦੇ ਨਾਲ ਨਹੀਂ ਨਿਬੜਦਾ ਹੁੰਦਾ। ਮੁੱਦਾ ਜਿਹੜਾ ਹੈ ਨਾ, ਉਹਨੂੰ ਸਮਝ ਕੇ, ਉਹਦੇ ਤੇ ਸਟੱਡੀ ਕਰਕੇ, ਉਹਦੇ ਤੇ ਜੁਰਤ ਦੇ ਨਾਲ ਨੀਤੀਗਤ ਫੈਸਲੇ ਲੈ ਕੇ ਹੀ ਉਹ ਨਿਬੜਦਾ ਹੁੰਦਾ ਹੈ।
ਬਿਲਕੁਲ ਸਹੀ ਕਿਹਾ ਜੀ।